ਬਿਨਾਂ ਬਰਫ਼ ਤੋਂ ਇੱਕ ਚੂੜੀ ਤੇ ਗੱਤੇ ਨਾਲ ਪੂਰਾ ਲੋਬੀ ਹੈ ਜਾਂ ਕਮਰਾ ਤੁਹਾਨੂੰ AC ਵਾਂਗੂ ਠੰਡਾ ਕਰਕੇ ਦੱਸਾਂਗੇ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਪਰਦਿਆਂ ਨੂੰ ਐਨ ਚੰਗੀ ਤਰ੍ਹਾਂ ਲਾ ਲੈਣਾ ਹੈ। ਦੇਖ ਸਕਦੇ ਲੋਬੀ ਕਿੱਡੀ ਜ਼ਿਆਦਾ ਵੱਡੀ ਹੈ। ਗਰਮੀਆਂ ਨੂੰ ਹਮੇਸ਼ਾ ਟਰਾਈ ਕਰਿਆ ਕਰੋ ਕਿ ਪਰਦੇ ਹਮੇਸ਼ਾ ਗੂੜ੍ਹੇ ਰੰਗ ਦੇ ਹੀ ਤੁਸੀਂ ਲਾਇਆ ਕਰੋ, ਜਿਹਦੇ ਨਾਲ ਕਮਰੇ 'ਚ ਹਨੇਰਾ ਰਹੇ। ਚਲਿਏ ਜੀ, ਵੀਡੀਓ ਸ਼ੁਰੂਆਤ ਕਰਦੇ ਹਾਂ। ਅੱਛਾ, ਫਿਰ ਆਪਾਂ ਕੀ ਕਰਨਾ, ਜਿਹੜੇ ਆ ਗੱਤੇ ਤੁਹਾਨੂੰ ਮੈਂ ਦੱਸਿਆ ਨਾ, ਇਹ ਵਾਲਾ ਗੱਤੇ ਨੂੰ ਆਪਾਂ ਇਸ ਤਰ੍ਹਾਂ ਅਲੱਗ ਕਰ ਲੈਣਾ ਹੈ। ਜੇ ਤੁਹਾਡੇ ਕੋਲ ਗੱਤੇ ਨਹੀਂ ਹੈਗੇ ਤਾਂ ਸਪਨ ਵਗੈਰਾ ਹੈਗਾ, ਤੁਸੀਂ ਉਹ ਵੀ ਵਰਤ ਸਕਦੇ ਹੋ। ਤੇ ਆਪਾਂ ਇੱਥੇ ਲੈਣੀ ਹੈ ਇੱਕ ਬਾਲਟੀ, ਬਾਲਟੀ ਬਿਲਕੁਲ ਖਾਲੀ ਹੈ। ਤੇ ਗੱਤੇ ਆ ਜਿਹੜੇ ਹੈਗੇ ਨਾ, ਇਹਦੇ ਛੋਟੇ ਛੋਟੇ ਪੀਸ ਕਰਕੇ ਨਾ ਆਪਾਂ ਇਹਦੇ ਵਿੱਚ ਪਾ ਦੇਣੇ। ਥੋੜ੍ਹੇ ਹੀ ਆਪਾਂ ਪੀਸ ਪਾਣੇ ਆ, ਜ਼ਿਆਦਾ ਨਹੀਂ ਇਹਦੇ। ਆਹ ਦੇਖੋ ਜੀ, ਇੰਨੇ ਪੀਸ ਹੋ ਗਏ ਨਾ ਇਹਦੇ ਵਿੱਚ। ਤੇ ਉਦੋਂ ਬਾਅਦ ਜਿੰਨਾ ਵੀ ਤੁਹਾਡੇ ਕੋਲ ਬਰਫ਼ ਹੈਗੀ ਆ, ਬਰਫ਼ ਪਾ ਦੇਣੀ, ਬਰਫ਼ ਵਾਲਾ ਪਾਣੀ ਪਾ ਦੇਣਾ ਹੈ। ਤੇ ਪੱਖਾ ਸਿਰਫ ਇੱਕ ਚੱਲਿਆ ਵਾ, ਫਰਾਟਾ ਵਗੈਰਾ ਲਗਾਉਣ ਦੀ ਨਹੀਂ ਲੋੜ ਪੈਣੀ ਹੈਗੀ। ਆਹ ਤੁਸੀਂ ਦੇਖ ਸਕਦੇ ਹੋ, ਆਪਾਂ ਹੁਣ ਇਹਦੇ ਵਿੱਚ ਠੰਡਾ ਪਾਣੀ ਐਡ ਕਰ ਦੇਣਾ। ਜੇ ਠੰਡਾ ਨਹੀਂ ਹੈ, ਤੁਸੀਂ ਨੋਰਮਲ ਪਾਣੀ ਐਡ ਕਰ ਸਕਦੇ ਹੋ। ਠੰਡਾ ਪਾਣੀ ਹੀ ਐਡ ਕੀਤਾ ਹੈ। ਤੇ ਆਹ ਦੀਵੇ ਆਪਣੇ, ਉਹ ਵੀ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਇੱਕ ਬਰਫ਼ ਦਾ ਡੋਂਗਾ ਆਪਾਂ ਹੋਰ ਐਡ ਕਰ ਦੇਣਾ ਪਾਣੀ ਦਾ। ਤੇ ਨਾਲ ਹੀ ਆਪਾਂ ਰੱਖ ਦੇਣੀ ਆ, ਦੇਖ ਸਕਦੇ ਹੋ, ਬੋਤਲ ਠੰਡੇ ਵਾਲੀ, ਠੰਡੇ ਪਾਣੀ ਦੀ। ਤੇ ਫਿਰ ਆਪਾਂ ਇਹਨੂੰ ਰੱਖ ਦੇਣਾ ਟੇਬਲ ਦੇ ਉੱਤੇ ਸੈਂਟਰ ਦੇ ਵਿੱਚ। ਪੱਖਾ ਸਾਡਾ ਚੱਲਦਾ ਪਿਆ ਹੈ। ਤੇ ਸਾਡੇ ਪਾਸ ਬੋਰੀ ਹੈ, ਤੁਸੀਂ ਦੇਖ ਸਕਦੇ ਆ, ਬੋਰੀ ਨੂੰ ਆਪਾਂ ਇਹਦੇ ਵਿੱਚ ਹਲਕੀ ਜਿਹੀ ਗਿੱਲੀ ਕਰ ਲੈਣਾ ਹੈ। ਬੋਰੀ ਨੂੰ ਗਿੱਲੀ ਕਰਕੇ ਆਪਾਂ ਬਾਲਟੀ ਦੇ ਉੱਤੇ ਬੋਰੀ ਦੇ ਉੱਤੇ ਰੱਖ ਦੇਣੀ ਹੈ। ਮਤਲਬ ਬਾਲਟੀ ਨੂੰ ਨਾ ਆਪਾਂ ਬੋਰੀ ਦੇ ਵਿੱਚ ਹੀ ਪਾ ਦੇਣਾ ਹੈ, ਤਾਂ ਕਿ ਆਪਣੀ ਬੋਰੀ ਬਿਲਕੁਲ ਠੰਡੀ ਰਹੇ, ਬਾਲਟੀ ਜਿੱਦਾਂ। ਆਹ ਲਓ ਜੀ। ਕਮਰਾ ਤੁਸੀਂ ਦੇਖ ਸਕਦੇ, ਦਰਵਾਜ਼ੇ ਵਗੈਰਾ ਸਾਰੇ ਬੰਦ ਕਰ ਦੇਣੇ ਤੇ ਕਮਰਾ ਤੁਸੀਂ ਦੇਖੋਗੇ ਲੋਬੀ ਬਿਲਕੁਲ ਠੰਡੀ ਹੋ ਜਾਣੀ ਹੈ। ਆਹ ਦੇਖੋ, ਪੂਰੀ ਬਾਲਟੀ ਆਪਾਂ ਇਹਦੇ ਵਿੱਚ ਐਡ ਕਰਤੀ ਨਾ। ਤੁਸੀਂ ਕੀ ਕਰਨੀ ਹੈ, ਚੂੜੀ ਲੈਣੀ ਹੈ। ਹਾਫ ਕਵਰ ਕੀਤਾ ਹੈ ਮੈਂ ਤੇ ਆਹ ਰਹਿਣ ਦਿੱਤਾ ਹਾਫ।
ਤੇ ਜਿੰਨੇ ਵੀ ਪਰਦੇ ਹੋਣੇ, ਉਹਦੇ ਤੇ ਸਾਰੇ ਤੇ ਆਪਾਂ ਠੰਡੇ ਪਾਣੀ ਛਿੜਕਾ ਦੇਣਾ। ਇਸ ਤਰ੍ਹਾਂ ਪੂਰੀ ਲੋਬੀ ਦੇ ਜਿੰਨੇ ਪਰਦੇ ਲੱਗੇ, ਸਾਰਾ ਠੰਡਾ ਪਾਣੀ ਛਿੜਕਾ ਦਿੱਤਾ ਹੈ। ਤੇ ਲਾਈਟ ਹਮੇਸ਼ਾ ਘੱਟ ਰੱਖਣੀ ਹੈ, ਇਸੇ ਮੈਂ ਵੀਡੀਓ ਬਣਾਉਣ ਵਾਸਤੇ ਤੁਹਾਨੂੰ ਦੱਸਿਆ ਕਰਦੀ ਹਾਂ। ਸਾਰੇ ਦਰਵਾਜ਼ੇ ਲਗਾ ਦਿੱਤੇ ਆ ਤੇ ਪੂਰੀ ਲੋਬੀ, ਫਰਾਟਾ ਵੀ ਤੁਸੀਂ ਲਗਾ ਲੈਣਾ ਜੇਕਰ ਮਤਲਬ ਲੋਬੀ ਜ਼ਿਆਦਾ ਵੱਡੀ ਹੈ। ਤੇ ਜਿੱਥੇ ਮੈਂ ਉਹ ਤੁਸੀਂ ਦੇਖ ਸਕਦੇ, ਤਿੰਨੀ ਪੱਖੇ ਪਹਿਲਾਂ ਉੱਤੇ ਦੇ ਵੀ ਚਲਾ ਦੇਣੇ ਆ ਤੇ ਜਿੱਥੇ ਬੋਰੀ ਰੱਖਿਆ ਉਹਦੇ ਨਾਲ ਹੀ ਆਪਾਂ ਫਰਾਟਾ ਲਗਾ ਦੇਣਾ, ਕਿਉਂਕਿ ਬਹੁਤ ਜ਼ਿਆਦਾ ਗਰਮੀ ਆ। ਸੋ ਕਈਆਂ ਦੇ ਘਰ AC ਨਹੀਂ ਹੁੰਦਾ, ਤਾਂ ਇਸ ਤਰ੍ਹਾਂ ਤੁਸੀਂ ਆਪਣੇ ਕਮਰੇ ਨੂੰ, ਲੋਬੀ ਨੂੰ AC ਵਾਂਗੂ ਠੰਡਾ ਰੱਖ ਸਕਦੇ ਹੋ ਬਿਨਾਂ ਬਰਫ਼ ਤੋਂ, ਬਿਨਾਂ ਕੂਲਰ ਤੋਂ। ਜੇ ਆਪਾਂ ਕਹੀਏ ਵੀ ਕਮਰੇ ਠੰਡੇ ਹੋ ਜਾਂਦੇ, ਬਿਲਕੁਲ ਵੀ ਨਹੀਂ ਠੰਡੇ ਹੁੰਦੇ ਹੈਗੇ। ਤੁਹਾਨੂੰ ਜੇ ਵੀਡੀਓ ਪਸੰਦ ਆਉਂਦੀ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।